ਮਾਰਕੀਟ ਅਪ ਜਾਵੇ, ਡਾਊਨ ਜਾਵੇ, ਸਾਨੂੰ ਪਤਾ ਵੀ ਉਹ ਪੈਸੇ ਇੱਕ ਦਿਨ ਮਿਲਣੇ ਹੀ ਮਿਲਣੇ ਨੇ। ਪੰਜ ਲੱਖ ਵਾਲੀ ਪਾਲਿਸੀ ਦੋ ਮਿਲੀਅਨ ਦੀ ਹੋ ਗਈ, ਹੁਣ ਦੋ ਮਿਲੀਅਨ ਦਾ ਮਿਲੀਅਨ ਹੀ ਉਹ ਪਰਿਵਾਰ ਨੂੰ ਟੈਕਸ ਫ੍ਰੀ ਬੈਨੀਫਿਟ ਚ ਆਊਗਾ ਜੀ।
ਦੋਸਤੋ, ਅਸੀਂ ਪਿਛਲੇ ਦਿਨਾਂ ਦੇ ਵਿੱਚ ਇੰਸ਼ੋਰੈਂਸ ਦੇ ਵੱਖ-ਵੱਖ ਪੱਖਾਂ ਬਾਰੇ ਗੱਲਬਾਤ ਕੀਤੀ ਆ ਪਰਮਿੰਦਰ ਥਿੰਦ ਹੋਣਾ ਦੇ ਨਾਲ ਥਿੰਕ ਇੰਸ਼ੋਰੈਂਸ ਤੋਂ। ਇੱਕ Permanent Life Insurance ਬਹੁਤ ਅੱਜ ਕੱਲ੍ਹ ਚਰਚਾ ਦੇ ਵਿੱਚ ਆ, ਇਹ ਕੀ ਆ, ਇਹਦਾ ਕੀ ਫਾਇਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਥਿੰਦ ਸਾਹਿਬ, Permanent Life Insurance ਦਾ ਕੀ ਮਤਲਬ ਹੋਇਆ ਜੀ?
ਦੇਖੋ ਜੀ, ਜਿਹੜੀਆਂ ਚੀਜ਼ਾਂ ਪਰਮਾਨੈਂਟ ਨੇ, ਇੱਕ ਜਿਹਦਾ ਨਾਂ ਹੀ ਪਰਮਾਨੈਂਟ ਆ, ਉੱਦਾਂ ਲਾਈਫ ਇੰਸ਼ੋਰੈਂਸ ਵੀ ਪਰਮਾਨੈਂਟ ਆ।
ਜੀ।
ਹੁਣ ਇੱਕ ਦਿਨ ਕੰਪਨੀ ਨੇ ਉਹ ਚੈੱਕ ਲਿਖਣਾ ਹੀ ਲਿਖਣਾ। ਹੁਣ ਐਗਜ਼ਾਮਪਲ, ਜੇ ਆਪਾਂ ਪੰਜ ਲੱਖ ਦਾ ਘਰ ਲੈਂਦੇ ਹਾਂ, ਪੰਜ ਲੱਖ ਸਾਨੂੰ ਉਹੀ ਪੱਚੀ ਤੀਹ ਸਾਲਾਂ 'ਚ ਕਿਸ਼ਤਾਂ 'ਚ ਲਾਵਾਂਗੇ, ਫਿਰ ਉਹ ਘਰ ਵਧੂਗਾ।
ਅੱਛਾ ਜੀ। ਜੀ। ਹੂੰ।
ਜੇ ਇਨਵੈਸਟਮੈਂਟ ਕੀਤੀ ਹੋਈ ਸੀ ਪ੍ਰਾਪਰਟੀ, ਹੁਣ ਉਹ ਘਰ ਵਧੂਗਾ, ਅਸੀਂ ਜੇ ਵੇਚਾਂਗੇ ਤਾਂ ਉੱਪਰਲੀਆਂ ਚੀਜ਼ਾਂ 'ਤੇ ਟੈਕਸ ਲੱਗੂਗਾ। ਹੁਣ ਸੇਮ ਚੀਜ਼, ਕਿਉਂਕਿ ਪਰਮਾਨੈਂਟ ਸੀ, ਇਸੇ ਕਰਕੇ ਰੈਂਟ 'ਤੇ ਰਹਿਣੇ ਸਸਤਾ, ਜੇ ਪਰਮਾਨੈਂਟ ਘਰ ਲੈਣੇ ਉਹ ਮਹਿੰਗਾ, ਕਿਉਂਕਿ ਸਾਡੀ ਕਿਸ਼ਤ ਵੀ ਵੱਧ ਹੈ, ਪਰ ਸਾਨੂੰ ਇਹ ਵੀ ਜੁੜਦੇ ਨੇ ਪੈਸੇ ਉਹਦੇ 'ਚ, ਪੈਸੇ ਵੱਧਦੇ ਨੇ, ਰੀਅਲ ਸਟੇਟ ਮਾਰਕੀਟ ਦਾ ਚੀਜ਼ਾਂ ਵੱਧਦੀਆਂ ਨੇ।
ਜੀ।
ਹੁਣ ਉਹੀ ਚੀਜ਼ ਆਪਾਂ ਲਾਈਫ ਇੰਸ਼ੋਰੈਂਸ ਲਾਉਂਦੇ ਹਾਂ, ਇੱਕ ਚੀਜ਼ ਪਰਮਾਨੈਂਟ ਹੈ, ਸਾਨੂੰ ਪਤਾ ਵੀ ਸੌ ਕਿਲੋਮੀਟਰ ਤੱਕ ਜਾਣਾ ਸੀ, ਜ਼ੀਰੋ ਤੋਂ ਸੌ ਤੱਕ। ਸਾਨੂੰ ਪਤਾ ਵੀ ਜਿੱਦਣ ਅਸੀਂ ਜਾਣਾ ਅਤੇ ਉੱਦਣ ਸਾਡੀਆਂ ਚੀਜ਼ਾਂ ਅਸੀਂ ਬਣਾਈਆਂ ਨੇ, ਉਹਨਾਂ 'ਤੇ ਟੈਕਸ ਦੇਣਾ ਆ।
ਜੀ।
ਜੇ ਕੋਈ ਬਿਜ਼ਨਸ ਅਦਾਰਾ ਹੈ, ਉਹਨੂੰ ਪਤਾ ਵੀ ਲਾਇਬਿਲਿਟੀਆਂ ਵੱਧ ਨੇ। ਫਿਰ ਅਸੀਂ ਕਹਿੰਦੇ ਪਰਮਾਨੈਂਟ ਇੰਸ਼ੋਰੈਂਸ ਚਾਹੀਦੀ ਆ, ਕਿਉਂਕਿ ਪਰਮਾਨੈਂਟ ਉਹ ਚੀਜ਼ਾਂ ਸਾਰੀਆਂ ਜਿਹੜੀਆਂ ਸਾਡੀਆਂ ਇਨਵੈਸਟਮੈਂਟ ਨੇ, ਉਹਨਾਂ ਨੂੰ ਟੇਕ ਕੇਅਰ ਕਰੇ। ਐਗਜ਼ਾਮਪਲ, ਜੇ ਕਿਸੇ ਨੇ ਹੁਣ ਪੰਜ ਲੱਖ ਦੀ ਇੰਸ਼ੋਰੈਂਸ ਕਰਾਉਣੀ ਹੈ, ਹੁਣ ਉਹਦੇ ਵਾਸਤੇ ਜੇ ਸਾਨੂੰ ਡੇਢ ਜਾਂ ਦੋ ਲੱਖ ਦੇਣਾ ਪੈ ਗਿਆ, ਪਰ ਪੰਜ ਲੱਖ ਦੀ ਪਰਮਾਨੈਂਟ ਇੰਸ਼ੋਰੈਂਸ ਹੈਗੀ ਆ।
ਜੀ।
ਹੁਣ ਉਹਦੇ ਵਿੱਚ ਪੈਸੇ ਵੀ ਹੈਗੇ ਨੇ, ਪੈਸੇ ਵੀ ਜੁੜੇ ਹੋਏ ਨੇ, ਉਹ ਪੈਸੇ ਵੀ ਜਿੱਦਾਂ ਸਾਡੀ ਏਜ ਵਧੀ ਜਾਂਦੀ ਹੈ ਉਹ ਵੀ ਵਧੀ ਜਾਂਦੇ, ਨਾਲ ਨਾਲੇ ਲਾਈਫ ਇੰਸ਼ੋਰੈਂਸ ਵੀ ਵਧੀ ਜਾਂਦੀ, ਨਾਲੇ ਗਰੰਟਿਡ ਆ। ਮਾਰਕੀਟ ਅਪ ਜਾਵੇ, ਡਾਊਨ ਜਾਵੇ, ਸਾਨੂੰ ਪਤਾ ਵੀ ਉਹ ਪੈਸੇ ਇੱਕ ਦਿਨ ਮਿਲਣੇ ਹੀ ਮਿਲਣੇ ਨੇ। ਅਤੇ ਸਾਨੂੰ ਇਹ ਵੀ ਇੱਕ ਤਾਂ ਸੇਫ ਇਨਵੈਸਟਮੈਂਟ ਹੋ ਗਈ ਸਾਡੀ, ਨਾਲੇ ਸਾਨੂੰ ਪਤਾ Permanent Life Insurance, ਇਹਨੂੰ ਕਹਿੰਦੇ ਵੀ Permanent Life Insurance ਹੈ। ਹੁਣ ਕਈ ਤਰੀਕੇ ਦੀ ਪਰਮਾਨੈਂਟ ਹੈ। ਇੱਕ ਤਾਂ ਜਿਹੜੀ ਸਾਡੀ ਉਮਰ ਦੇ ਨਾਲ ਨਾਲ ਉਹਦੀ ਕਿਸ਼ਤ ਵਧੀ ਜਾਂਦੀ ਹੈ, ਉਹ ਕਈ ਵਾਰੀ ਪਾਲਿਸੀਆਂ ਸਸਤੀਆਂ ਹੁੰਦੀਆਂ ਨੇ, ਪਰ ਉਹ ਹੈ ਵੀ ਸਾਨੂੰ ਇਹ ਲੱਗਦਾ ਵੀ ਚੀਜ਼ ਸਸਤੀ ਹੈ, ਪਰ ਉਹ ਏਜ ਨਾਲ ਉਹਦੇ ਉਹਦੀ ਪ੍ਰਾਈਸ ਵਧੀ ਜਾਂਦੀ ਹੈ।
ਜੀ।
ਇੱਕ ਹੈ ਵੀ ਉਹਦੀ ਲੈਵਲ ਕਾਸਟ ਆ, ਅੱਜ ਤੋਂ ਪਤਾ ਵੀ ਤੁਸੀਂ ਸੌ ਜੇ ਸੌ ਡਾਲਰ ਦਿੰਦੇ ਆ, ਡੇਢ ਸੌ ਡਾਲਰ ਦਿੰਦੇ ਆ, ਸਾਰੀ ਉਮਰ ਤੁਸੀਂ ਉਨੇ ਪੈਸੇ ਦੇਣੇ।
ਹੂੰ।
ਕਈ ਹੈ, ਤੁਸੀਂ ਕਹੋ ਮੈਂ ਪੰਜਾਂ ਸਾਲਾਂ 'ਚ ਕਿਸ਼ਤਾਂ ਮੁਕਾਉਣੀਆਂ, ਦਸਾਂ 'ਚ ਕਿਸ਼ਤਾਂ ਮੁਕਾਉਣੀਆਂ, ਵੀਹ ਸਾਲਾਂ ਬਾਅਦ ਕਿਸ਼ਤਾਂ ਮੁਕਾ ਦੇਣੀਆਂ, ਉਹ ਤੁਹਾਡੀ ਮਰਜ਼ੀ। ਉਹਨਾਂ ਦੀ ਰੇਟ ਵੱਧ ਗਿਆ, ਉਹਨਾਂ ਨੂੰ ਇਹ ਪਤਾ ਵੀ ਤੁਸੀਂ ਇੰਨੇ ਸਾਲ ਪੈਸੇ ਦੇ ਤੇ, ਉਹ ਤੋਂ ਬਾਅਦ ਪੈਸਾ ਕੋਈ ਨਹੀਂ ਦੇਣਾ, ਸਾਰੀ ਉਮਰ ਦੀ ਕਵਰੇਜ ਫ੍ਰੀ ਹੈ। ਸੋ ਪਰਮਾਨੈਂਟ ਇੰਸ਼ੋਰੈਂਸ ਹੈ ਵੀ ਹਰੇਕ ਵਾਸਤੇ ਨਹੀਂ ਢੁਕਦੀ, ਕਿਉਂਕਿ ਰੇਟ ਮਹਿੰਗਾ, ਕਿਸ਼ਤਾਂ ਮਹਿੰਗੀਆਂ ਹੋ ਜਾਂਦੀਆਂ ਨੇ। ਹੁਣ ਤਾਂ ਹੀ ਲੋਕ ਕਹਿੰਦੇ ਵੀ ਟਰਮ ਇੰਸ਼ੋਰੈਂਸ ਵੱਡਾ ਰਿਸਕ ਥੋੜ੍ਹੇ ਪੈਸਿਆਂ 'ਚ, ਪਰ ਜਿਹੜੀ Permanent Life Insurance ਹੈ ਵੀ ਉਹਦੇ ਫਾਇਦੇ ਇਹ ਨੇ, ਲੌਂਗ ਟਰਮ ਤੱਕ ਕਵਰੇਜ ਹੈਗੀ ਹੈ, ਅਤੇ ਲੌਂਗ ਟਰਮ ਸਾਨੂੰ ਪਤਾ ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ ਉਹਨਾਂ ਵਾਸਤੇ ਟੈਕਸ ਫ੍ਰੀ ਜਿਹੜੀ ਮਨੀ ਆ ਉਹ ਬੈਨੀਫਿਸ਼ਰੀ ਨੂੰ ਜਾਊਗੀ। ਭਾਵੇਂ ਹੁਣ ਪੰਜ ਲੱਖ ਵਾਲੀ ਪਾਲਿਸੀ ਦੋ ਮਿਲੀਅਨ ਦੀ ਹੋ ਗਈ, ਹੁਣ ਦੋ ਮਿਲੀਅਨ ਦਾ ਮਿਲੀਅਨ ਹੀ ਉਹ ਪਰਿਵਾਰ ਨੂੰ ਟੈਕਸ ਫ੍ਰੀ ਬੈਨੀਫਿਟ 'ਚ ਆਊਗਾ ਜੀ।
ਅ, ਜ਼ਿਆਦਾ ਲੋਕ ਪ੍ਰੈਫਰ ਕਿਹੜੀ ਕਰਦੇ ਆ ਆਮ ਅ, ਮਤਲਬ ਪ੍ਰੈਕਟਿਸ ਦੇ ਵਿੱਚ?
ਹਾਂਜੀ, ਤਾਂ ਹੀ ਆਪਾਂ ਗੱਲ ਕਰਦੇ ਹਾਂ ਵੀ ਜਿੱਦਾਂ ਹੁਣ ਪੁਰਾਣੀਆਂ ਜਿਨ੍ਹਾਂ ਨੇ ਪਾਲਿਸੀਆਂ ਲਈਆਂ ਹੋਈਆਂ ਅੱਜ ਤੋਂ ਪੱਚੀ ਸਾਲ, ਤੀਹ ਸਾਲ ਪਹਿਲਾਂ, ਹੁਣ ਉਹਨਾਂ ਕੋਲੇ ਪਰਮਾਨੈਂਟ ਪਾਲਿਸੀ ਦੀ ਪੱਚੀ ਹਜ਼ਾਰ ਦੀ, ਪੰਜਾਹ ਹਜ਼ਾਰ ਦੀ, ਪਝੱਤਰ ਦੀ, ਲੱਖ ਡਾਲਰ ਦੀ ਮੈਕਸਿਮਮ। ਹੁਣ ਉਹ ਪਾਲਿਸੀਆਂ ਆਉਂਦੀਆਂ ਨੇ, ਪਰ ਆਪ ਇੱਥੇ ਤੱਕ ਗਰੋ ਕਰਕੇ ਪਾਲਿਸੀਆਂ ਇੱਥੇ ਰਹਿ ਗਈਆਂ ਹੁਣ।
ਹੂੰ
ਪਰ ਅੱਜ ਕੱਲ੍ਹ ਦੇ ਹਾਲਾਤ ਨਾਲ ਜਦੋਂ ਪਾਲਿਸੀ ਲੈਣ ਲੱਗਦੇ ਨੇ, ਹੁਣ ਜੇ ਕਿਸੇ ਨੇ ਸੋਚਿਆ ਵੀ ਹੁਣ ਮੈਨੂੰ ਪਤਾ ਵੀ ਐਂਡ 'ਤੇ ਮੈਨੂੰ ਇਹਨੇ ਟੈਕਸ, ਹੁਣ ਕਹਿੰਦੇ ਵੀ ਹੁਣ ਰੇਟ ਬਹੁਤ ਵੱਧ ਗਿਆ, ਹੁਣ ਉਹੀ ਚੀਜ਼ਾਂ ਰੇਟ ਵੱਧ ਗਿਆ। ਤਾਂ ਹੀ ਕਹਿੰਦੇ ਵੀ ਜਿੰਨੀ ਅਰਲੀ ਚੀਜ਼ ਲੈਂਦੇ ਹਾਂ ਉਨੀ ਸਸਤੀ ਹੈ। ਫਿਰ ਬੰਦੇ ਕਹਿੰਦੇ ਵੀ ਚਲੋ ਅਸੀਂ ਟਰਮ ਲੈ ਲੈਂਦੇ ਹਾਂ, ਸਸਤੀ ਹੈ, ਸਾਡਾ ਰਿਸਕ ਤਾਂ ਕਵਰ ਕਰ ਦੂਗੀ, ਫਿਰ ਅਸੀਂ ਕੰਪਨਸੇਟ ਕਰ ਲੈਂਦੇ ਹਾਂ ਵੀ ਚਲੋ ਇੰਨੇ ਟਾਈਮ ਤੱਕ ਸਾਨੂੰ ਰਿਸਕ ਚਾਹੀਦਾ, ਇੰਨੇ ਟਾਈਮ ਤੱਕ ਅਸੀਂ ਟਰਮ ਲੈ ਲਈ। ਪਰ ਹਾਂ, ਜਿਹੜੀ ਪਰਮਾਨੈਂਟ ਚੀਜ਼ ਪਰਮਾਨੈਂਟ ਆ, ਚੀਜ਼ ਤਾਂ ਹੈ ਪਾਏਦਾਰ ਵੀ ਮਹਿੰਗੀ ਹੈ, ਮਹਿੰਗੀ ਵੀ ਹੈਗੀ, ਹੁਣ ਸਸਤੀ ਹੈ, ਸਸਤੀ ਹੈ ਵੀ ਸਸਤਾ ਰਵੇ, ਵਾਰ-ਵਾਰ ਮਹਿੰਗਾ ਰਵੇ ਇੱਕ ਵਾਰ।
ਜੀ,
ਗੱਲ ਹੈ ਵੀ ਹੁਣ ਚੀਜ਼ਾਂ ਹਰੇਕ ਦੀਆਂ ਜ਼ਰੂਰਤਾਂ ਕੀ ਹੈ ਪਰਿਵਾਰ ਦੀਆਂ।
ਜੀ।
ਕਈ ਵਾਰੀ ਸਾਡਾ ਬਜਟ ਨਹੀਂ ਅਲਾਓ ਕਰਦਾ, ਕਈ ਵਾਰੀ ਅਸੀਂ ਕੰਬੀਨੇਸ਼ਨ 'ਚ ਵੀ ਕਰ ਸਕਦੇ ਹਾਂ, ਕੁਛ ਟਰਮ ਵੀ ਅਤੇ ਕੁਛ ਪਰਮਾਨੈਂਟ ਵੀ।
ਹੂੰ
ਫਿਰ ਇਹ ਵੀ ਦੋਵੇਂ ਚੀਜ਼ਾਂ ਇਕੱਠੀਆਂ ਵੀ ਹੋ ਸਕਦੀਆਂ, ਅਸੀਂ ਕੰਬੋ ਵੀ ਕਰ ਸਕਦੇ ਹਾਂ। ਸੋ ਇਹ ਪਰਿਵਾਰ ਦੀਆਂ ਜ਼ਰੂਰਤਾਂ ਨਾਲ ਡਿਪੈਂਡ ਕਰਦਾ ਕੀ ਜ਼ਰੂਰਤ ਹੈਗੀ ਜੀ।
ਜੀ, ਬਹੁਤ ਬਹੁਤ ਮਿਹਰਬਾਨੀ ਸਾਹਿਬ, ਸ਼ੁਕਰੀਆ।
Thank you ਜੀ।
ਅ, ਦੋਸਤੋ, ਅ, ਪਰਮਿੰਦਰ ਸਿੰਘ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ। Permanent Life Insurance ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਨੰਬਰ ਸਕਰੀਨ ਦੇ ਉੱਤੇ ਆ ਰਿਹਾ, ਇਹਨਾਂ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।